ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਾਪ ਸਾਹਿਬ ਦੀ ਸੰਥਿਆ ਆਰੰਭ ਹੈ। ਅੱਜ ਬਾਹਠ ਪੌੜੀਆਂ ਤੋਂ ਲੈ ਕੇ ਅਠੱਤਰ ਪੌੜੀ ਤੱਕ ਸੰਥਿਆ ਹੋਵੇਗੀ। ਤਿੰਨਾਂ ਛੰਦਾਂ ਦੀ ਤੇਰਾ ਜ਼ੋਰ, ਭੁਜੰਗ ਪ੍ਰਿਆਤ ਅਤੇ ਚਰਪਟ ਛੰਦ ਤੱਕ, ਇਹ ਤਿੰਨਾਂ ਛੰਦਾਂ ਦੀ ਚਾਲ ਅਰਥ ਦੱਸੇ ਜਾਣਗੇ। ਹਾਂਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਜੋਰ ਚਾਚਰੀ ਛੰਦ।
ਹਾਂਜੀ, ਤੇਰਾ ਜ਼ੋਰ ਭਾਵ ਤੇਰੇ ਜ਼ੋਰ ਦੇ ਨਾਲ, ਤੇਰੀ ਬਲ ਦੇ ਨਾਲ ਇਹ ਛੰਦ ਉਚਾਰਨ ਕਰਨ ਲੱਗਾ। ਤੇਰਾ ਜ਼ੋਰ ਤੋਂ ਇਹੋ ਭਾਵ ਆ ਵੀ ਤੇਰੀ ਕਿਰਪਾ ਦੇ ਨਾਲ ਜਾਂ ਤੁਐ ਪ੍ਰਸਾਦ, ਤੁਹਾਡੇ ਬਲ ਦੇ ਨਾਲ। ਛੰਦ ਚਾਚਰੀ ਹੀ ਹੈ, ਭਾਵ ਜਿਵੇਂ ਪਹਿਲਾਂ ਦੱਸਿਆ ਵੀ ਚਾਚਰੀ ਨਾਮ ਬਿਜਲੀ ਦਾ ਹੁੰਦਾ, ਜਿਵੇਂ ਬਿਜਲੀ ਗੜਕਦੀ ਉਵੇਂ ਗੜਕ ਕੇ ਇਹ ਛੰਦ ਪੜ੍ਹਨਾ, ਭਾਵ ਤੇਜ਼ੀ ਦੇ ਨਾਲ, ਬੀਰ ਰਸ ਦੇ ਨਾਲ। ਹਾਂਜੀ।
ਜਲੇ ਹੈ ਥਲੇ ਹੈ ਅਭੀਤ ਹੈ ਅਭੇ ਹੈ।
ਹਾਂ, ਹੈ ਪੂਰਾ ਪੜ੍ਹਨਾ ਹੈ, ਨਹੀਂ ਪੜ੍ਹਨਾ, ਬਿੰਦੀ ਜ਼ਰੂਰ ਲਾਉਣੀ ਹੈ, ਪੜ੍ਹਨਾ ਪੂਰਾ। ਹਾਂਜੀ।
ਪ੍ਰਭੂ ਹੈ ਅਜੂ ਹੈ ਅਦੇਸ ਹੈ ਅਭੇਸ ਹੈ।
ਕਈ ਅਜੂ ਨੂੰ ਅਜੂ ਜੂ ਛੋਟਾ ਹੀ ਪੜ੍ਹਦੇ ਆ, ਇਹ ਲੰਮਾ ਕਰਨਾ ਅਜੂ ਹੈ। ਹਾਂਜੀ।
ਭੁਜੰਗ ਪ੍ਰਿਆਤ ਛੰਦ। ਅਗਾਧੇ ਅਬਾਧੇ ਆਨੰਦੀ ਸਰੂਪੇ। ਨਮੋ ਸਰਬਮਾਨੇ ਸਮਸਤੀ ਨਿਧਾਨੇ। ਨਮਸਤਵੰ ਨਿਰਨਾਥੇ ਨਮਸਤਵੰ ਪਰਮਾਥੇ।
ਹਾਂਜੀ।
ਨਮਸਤਵੰ ਅਗੰਜੇ ਨਮਸਤਵੰ ਅਭੰਜੇ।
ਨਮਸਤਵੰਗ ਹੀ ਪੜ੍ਹਨਾ, ਤਵੰਗ ਹੀ ਪੜ੍ਹਨਾ, ਵੱਵਾ ਨਹੀਂ ਵਿੱਚ ਉਚਾਰਨ ਕਰਨਾ, ਤਵੰਗ ਨਹੀਂ ਪੜ੍ਹਨਾ, ਤੱਤੇ ਔਂਕੜ ਐੜੇ ਟਿੱਪੀ ਤਵੰਗ ਹੀ ਪੜ੍ਹਨਾ, ਨਮਸਤਵੰਗ। ਹਾਂਜੀ।
ਨਮਸਤਵੰ ਅਕਾਲੇ ਨਮਸਤਵੰ ਅਪਾਲੇ। ਨਮੋ ਸਰਬ ਦੇਸੇ ਨਮੋ ਸਰਬ ਭੇਸੇ।
ਦੇਸੇ, ਦੇਸੇ ਨਹੀਂ ਪੜ੍ਹਨਾ, ਦੇਸੇ, ਨਮੋ ਸਰਬ ਦੇਸੇ ਏਦਾਂ।
ਨਮੋ ਸਰਬ ਦੇਸੇ ਨਮੋ ਸਰਬ ਭੇਸੇ। ਨਮੋ ਰਾਜ ਰਾਜੇ ਨਮੋ ਸਾਜ ਸਾਜੇ।
ਇਹਨੂੰ ਥੋੜਾ ਕੱਸ ਕੇ ਨਮੋ ਰਾਜ ਰਾਜੇ ਨਮੋ ਸਾਜ ਸਾਜੇ, ਇਹਨੂੰ ਥੋੜਾ ਕੁ ਕੱਸ ਕੇ ਪੜ੍ਹਨਾ।
ਨਮੋ ਰਾਜ ਰਾਜੇ ਨਮੋ ਸਾਜ ਸਾਜੇ। ਨਮੋ ਸਾਹ ਸਾਹੇ ਨਮੋ ਮਾਹ ਮਾਹੇ।
ਮਾਹ ਹਾਹਾ ਪੂਰਾ ਪੜੋ, ਮਾਹ ਮਾਹੇ।
ਨਮੋ ਸਾਹ ਸਾਹੇ ਨਮੋ ਮਾਹ ਮਾਹੇ। ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤੇ। ਨਮੋ ਰੋਖ ਰੋਖੇ ਨਮੋ ਸੋਖ ਸੋਖੇ।
ਹਾਂ, ਖੱਖਾ ਪੂਰਾ ਜਿੱਦਾਂ ਪੜ੍ਹਿਆ ਏਦਾਂ ਹੀ ਪੜ੍ਹਨਾ, ਨਮੋ ਰੋਖ ਰੋਖੇ ਨਮੋ ਸੋਖ ਸੋਖੇ।
ਨਮੋ ਰੋਗ ਰੋਗੇ ਨਮੋ ਭੋਗ।
ਨਹੀਂ, ਨਮੋ ਸਰਬ ਰੋਗੇ।
ਵਾਹਿਗੁਰੂ। ਨਮੋ ਸਰਬ ਰੋਗੇ ਨਮੋ ਸਰਬ ਭੋਗੇ ਨਮੋ ਸਰਬ ਜੀਤੰ ਨਮੋ ਸਰਬ ਭੀਤੰ ਨਮੋ ਸਰਬ ਗਿਆਨੰ ਨਮੋ ਪਰਮਤਾਨੰ ਨਮੋ ਸਰਬ ਮੰਤਰੰ ਨਮੋ ਸਰਬ ਜੰਤਰੰ ਨਮੋ ਸਰਬ ਦ੍ਰਸੰ ਨਮੋ ਸਰਬ ਕ੍ਰਿਸੰ ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੰ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖੀਜੇ ਅਭੀਜੇ
ਹਮ। ਹਾਂ, ਅਖੀਜੈ ਅਭੀਜੇ ਇਹ ਸਿਹਾਰੀ ਨਾ ਪੜ੍ਹਨੇ, ਅਖੀਜੈ ਅਪੀ ਅਖੀਜੇ ਅਪੀਜੇ ਨਹੀਂ ਪੜ੍ਹਨਾ, ਅਖੀਜੈ ਖੀਜੈ ਅਪੀਜੈ ਏਦਾਂ ਇਹ ਸਿਹਾਰੀ ਨਾਲ ਪੜ੍ਹਨੇ, ਬਿਹਾਰੀ ਦੇ ਨਾਲ ਨਹੀਂ।
ਅਖੀਜੇ ਅਪੀਜੇ ਸਮਸਤੰ ਪ੍ਰਸਿਜੇ
ਹੂੰ।
ਤ੍ਰਿਕਾਲੰ ਸਰੂਪੇ ਕੁਕਰਮੰ ਪ੍ਰਣਾਸੀ।
ਹਾਂ, ਇਹਨੂੰ ਕੋ ਕਰਮੰ ਪੜ੍ਹਨਾ, ਜਿ ਤੋਂ ਨਹੀਂ ਪੜ੍ਹਿਆ ਜਾਂਦਾ ਕੋ ਤੋਂ ਥੋੜਾ ਕੁ ਰੁਕ, ਕੋ ਕਰਮੰ ਕਿਰਪਾਲੰ ਸਰੂਪੇ ਇੱਥੇ ਵਿਸ਼ਰਾਮ, ਕੋ ਕਰਮੰ ਪ੍ਰਣਾਸੀ।
ਸਦਾ ਸਰਬਦਾ ਰਿੱਧ ਸਿਧੰ ਨਿਵਾਸੀ।
ਹੂੰ, ਇਹ ਰਿੱਧ ਸਦੰ ਇਹ ਕੱਸ ਕੇ ਪੜ੍ਹਨੇ। ਹਾਂਜੀ, ਸਦਾ ਪੋਲਾ, ਸਦਾ ਸਰਬਦਾ ਰਿੱਧ ਸਦੰ ਨਿਵਾਸੀ, ਠੀਕ ਆ।
ਚਰਪਟ ਛੰਦ ਤਵ ਪ੍ਰਸਾਦ।
ਚਰਪਟ, ਚਰਪਟ ਨਹੀਂ ਕਿਹਨੂੰ ਪੜ੍ਹਨਾ, ਨੂੰ ਚਰਪਟ ਪੜ੍ਹਨਾ। ਚਰਪਟ ਭਾਵ ਇਹ ਝਟਪਟ, ਇਹ ਤੋਂ ਅਰਥ ਹੈ ਝਟਪਟ ਮਤਲਬ ਕਿ ਤੇਜ਼ੀ ਦੇ ਨਾਲ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ, ਇਸ ਤਰ੍ਹਾਂ ਚਾਲ ਇਹਦੀ। ਚਰਪਟ ਨਾਮ ਦਾ ਯੋਗੀ ਵੀ ਹੋਇਆ ਇੱਕ, ਉਹਨੇ ਗ੍ਰੰਥ ਲਿਖਿਆ, ਉਹ ਜਿਹੜੇ ਚਾਲ ਦੇ ਵਿੱਚ ਲਿਖਿਆ ਉਹਨੂੰ ਚਰਪਟ ਛੰਦ ਕਹਿ ਦਿੰਦੇ ਆ। ਤੇ ਚਰਪਟ ਤੋਂ ਇਹ ਵੀ ਅਰਥ ਹੈ ਜਿਵੇਂ ਚਪੇੜਾਂ ਪੈਂਦੀਆਂ ਉੱਦਾਂ ਇਹ ਛੰਦ ਪੜ੍ਹਨਾ, ਜਿਵੇਂ ਤੇਜ਼ੀ ਦੇ ਨਾਲ ਕਿਸੇ ਦੇ ਮੂੰਹ ਤੇ ਚਪੇੜਾਂ ਪੈਂਦੀਆਂ, ਮਹਾਨ ਕੋਸ਼ ਵਿੱਚ ਇਸ ਤਰ੍ਹਾਂ ਵੀ ਅਰਥ ਲਿਖੇ ਆ। ਉਸ ਤਰ੍ਹਾਂ ਇਹਨੂੰ ਪੜ੍ਹਨਾ। ਅੰਮ੍ਰਿਤ ਕਰੇ ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ ਅਚਲ ਰਾਜੇ ਅਟਲ ਸਾਜੇ ਅਖਲ ਧਰਮੰ ਅਲਖ ਕਰਮੰ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਭਾਨੇ ਸਰਬੰ ਮਾਨੇ। ਇਸ ਤਰ੍ਹਾਂ ਤੇਜ਼ੀ ਦੇ ਨਾਲ, ਪਰ ਸ਼ੁੱਧਤਾ ਹੋਣੀ ਚਾਹੀਦੀ ਆ। ਪਹਿਲਾਂ ਇਹਨੂੰ ਆਰਾਮ ਦੇ ਨਾਲ ਸ਼ੁੱਧ ਕਰ ਲਓ, ਕੰਠ ਕਰ ਲਓ, ਫਿਰ ਤੇਜ਼ੀ ਦੇ ਨਾਲ ਆਨੰਦ ਆਵੇਗਾ। ਹਾਂਜੀ।
ਚਰਪਟ ਛੰਦ ਤਵ ਪ੍ਰਸਾਦ। ਅੰਮ੍ਰਿਤ ਕਰਮੇ ਅੰਮ੍ਰਿਤ ਧਰਮੇ
ਅੰਮ੍ਰਿਤ ਨੂੰ ਅੰਮ੍ਰਿਤ ਨੂੰ ਐੜੇ ਟਿੱਪੀ ਲੱਗੀ, ਉਹਨੂੰ ਕੱਸ ਕੇ ਪੜ੍ਹਨਾ। ਅੰਮ੍ਰਿਤ ਕਰਮੈ ਅੰਮ੍ਰਿਤ ਧਰਮੇ।
ਅਖਲ ਜੋਗੇ
ਹਾਂਜੀ ਹਾਂਜੀ
ਅਚਲ ਭੋਗੇ ਅਚਲ ਰਾਜੇ ਅਟਲ ਸਾਜੇ ਅਖਲ ਧਰਮ
ਹਾਂ ਠੀਕ। ਅਚਲ ਠੀਕ ਪਾਠ, ਅਟਲ ਵੀ ਅਚਲ ਨਹੀਂ ਪੜ੍ਹਨਾ ਜਾਂ ਅਟਲ ਨਹੀਂ ਪੜ੍ਹਨਾ, ਅਟਲ ਅਦਕ ਦੇ ਨਾਲ। ਹਾਂਜੀ, ਅਖਲ ਧਰਮੰ ਅਲਖ ਕਰਮੰ, ਠੀਕ।
ਅਖਲ ਧਰਮੰ ਅਲਖ ਕਰਮੰ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਭਾਨੇ ਸਰਬੰ ਮਾਨੇ।
ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਭੁਗਤਾ।
ਇੱਥੇ ਧਿਆਨ ਰੱਖਣਾ, ਨਾਣੇ ਦੇ ਨਾਲ ਪਾਠ ਆ, ਸਰਬੰ ਪ੍ਰਾਣੰ ਸਰਬੰ ਤ੍ਰਾਣੰ। ਹਾਂਜੀ।
ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਭੁਗਤਾ ਸਰਬੰ ਜੁਗਤਾ।
ਸਰਬੰ ਭੁਗਤਾ ਚ ਗੱਗਾ ਨਖੇਰ ਕੇ ਪੜਿਆ ਜਾਵੇ, ਸਰਬੰ ਭੁਗਤਾ। ਭੁਗਤਾ ਕਈ ਵਾਰ ਜੁਗਤਾ, ਆਪਾਂ ਗੱਗਾ ਪੂਰਾ ਨਹੀਂ ਪੜ੍ਹਦੇ, ਭੁਗਤਾ ਜੁਗਤਾ ਗੱਗਾ ਅੱਧਾ ਹੀ ਪੜ੍ਹਿਆ ਜਾਂਦਾ। ਸਰਬੰ ਭੁਗਤਾ ਸਰਬੰ ਜੁਗਤਾ।
ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਭੁਗਤਾ ਸਰਬੰ ਜੁਗਤਾ। ਸਰਬੰ ਦੇਵੰ ਸਰਬੰ ਭੇਵੰ ਸਰਬੰ ਸਰਬੰ ਪਾਲੇ।
ਹਾਂ, ਸਰਬੰ ਕਾਲੇ ਸਰਬੰ ਪਾਲੇ, ਠੀਕ ਵਰਡ।
ਸਰਬੰ ਦੇਵੰ ਸਰਬੰ ਭੇਵੰ ਸਰਬੰ ਕਾਲੇ ਸਰਬੰ ਪਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।